ਕੀ ਆਮ ਆਦਮੀ ਪਾਰਟੀ ਤੇ ਮਨਪ੍ਰੀਤ ਬਾਦਲ ਦੀ PPP ਦੇ ਵਿੱਚ ਕੋਈ ਸਮਾਨਤਾ ਹੈ? ਉਪ ਮੁੱਖ ਮੰਤਰੀ ਸੁਖਬੀਰ ਬਾਦਲ ਦੀ ਮੰਨੀਏ ਤਾਂ ਦੋਵਾਂ ਦੇ ਵਿੱਚ ਇੱਕ ਸਮਾਨਤਾ ਹੈ ਤੇ ਉਹ ਇਹ ਹੈ ਕਿ ਦੋਵੇਂ ਖਾਲੀ ਲਿਫਾਫੇ ਤੋਂ ਸਿਵਾਏ ਕੁਝ ਵੀ ਨਹੀਂ। ਪਟਿਆਲਾ ਵਿੱਚ ਸੰਗਤ ਦਰਸ਼ਨ ਦੇ ਦੂਜੇ ਦਿਨ ਸੁਖਬੀਰ ਬਾਦਲ ਦਾ ਇਹ ਬਿਆਨ ਆਇਆ ਹੈ। ਸੁਖਬੀਰ ਬਾਦਲ ਨੇ ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ ਸਿਰਫ ਪੰਜਾਬ ਨੂੰ ਦਿੱਲੀ ਯਾਨੀ ਕੇਂਦਰ ਦੇ ਖਿਲਾਫ ਵਰਤਣਾ ਚਾਹੁੰਦੀ ਹੈ।
ਸਾਡਾ ਜਿਹੜਾ ਲੜਾਈ ਹੈ, ਮੇਨ ਲੜਾਈ ਕਾਂਗਰਸ ਨਾਲ ਹੈ, ਕਿਉਂਕਿ ਕਾਂਗਰਸ ਦੇ ਕੋਲੇ ਬੇਸ ਹੈ। ਆਹ ਜਿਹੜੀ ਦੂਜੀ ਪਾਰਟੀ ਹੈ ਤਾਂ ਮਨਪ੍ਰੀਤ ਵਾਂਗੂ ਲਿਫਾਫਾ ਹੈ, ਅਸਲੀਅਤ ਅੰਦਰੋਂ ਕੁਝ ਨਿਕਲਣਾ ਨਹੀਂ। ਦਾ ਨਿਸ਼ਾਨਾ ਪੰਜਾਬ 'ਚ ਕੋਈ ਪੰਜਾਬ ਦੀ ਤਰੱਕੀ ਨਹੀਂ, ਉਹਨਾਂ ਦਾ ਨਿਸ਼ਾਨਾ ਹੈ ਕਿ ਪੰਜਾਬ ਨੂੰ ਵਰਤ ਕੇ ਉਹਨਾਂ ਨੇ ਸੈਂਟਰ ਨਾਲ ਲੜਾਈ ਲੜਨੀ ਹੈ। ਉਹਨਾਂ ਦੀ ਸਾਰਾ ਏਜੰਡਾ ਹੀ ਲੜਾਈ ਲੜਨ ਦਾ ਹੈ। ਪੰਜਾਬ 'ਚ ਸੈਂਟਰ ਨਾਲ ਲੜਾਈ ਲੜ ਕੇ ਭਾਵੇਂ ਪੰਜਾਬ ਦਾ ਝੋਨਾ ਚੱਕਿਆ ਜਾਏ ਨਾ ਚੱਕਿਆ ਜਾਏ, ਉਹਨਾਂ ਨੂੰ ਕੋਈ ਫਰਕ ਨਹੀਂ। ਕਣਕ ਚੱਕੀ ਜਾਏ ਨਹੀਂ ਚੱਕੀ ਜਾਏ, ਕੋਈ ਫਰਕ ਉਹਨਾਂ ਨੂੰ ਪਰਵਾਹ ਨਹੀਂ। ਸੜਕ ਬਣੇ ਨਾ ਬਣੇ, ਉਹਨਾਂ ਦਾ ਨਿਸ਼ਾਨਾ ਪੰਜਾਬ ਨਹੀਂ ਹੈ, ਪੰਜਾਬ ਤੋਂ ਅੱਗੇ ਜਾਣਾ ਹੈ ਤੇ ਉੱਥੋਂ ਇਹਨੂੰ ਵਰਤਣਾ ਚਾਹੁੰਦੇ ਹੈ।
ਸੁਖਬੀਰ ਬਾਦਲ ਨੇ ਕਿਹਾ ਹੈ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੀ 2017 ਦੇ ਵਿੱਚ ਪਾਰਟੀ ਦੇ ਸਟਾਰ ਪ੍ਰਚਾਰਕ ਹੋਣਗੇ। ਸੁਖਬੀਰ ਨੇ ਪ੍ਰਿਯੰਕਾ ਗਾਂਧੀ, ਸੋਨੀਆ ਅਤੇ ਕੈਪਟਨ ਦੇ ਉੱਤੇ ਵੀ ਤਿੱਖਾ ਹਮਲਾ ਬੋਲਿਆ।
ਪ੍ਰਿਯੰਕਾ ਗਾਂਧੀ ਆ ਜਾਏ, ਸੋਨੀਆ ਗਾਂਧੀ ਆ ਜਾਏ, ਕੈਪਟਨ ਸਾਹਿਬ ਆ ਜਾਣ, ਕੋਈ ਫਰਕ ਨਹੀਂ।
ਬਾਦਲ ਸਾਹਿਬ, ਤੁਹਾਡਾ ਸਟਾਰ ਪ੍ਰਚਾਰਕ ਕੌਣ ਹੋਊਗਾ?
ਬਾਦਲ ਸਾਹਿਬ, ਪ੍ਰਕਾਸ਼ ਸਿੰਘ ਬਾਦਲ।